ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀਆਂ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲ ਉਕੀ ਡੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਇੱਕ ਨੂੰ ਨਾਰਾਜ਼ ਕਰਾਂਗੇ ਤੇ ਦਾਹੋ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਮੈਂਨ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਦੇਖੇ ਜੇ ਨਾ ਹੀ ਤਾਂ ਸਾਡੇ ਵੱਲ ਲਾਵੇ ਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪਾਣੇ ਚਾਹੀਦੇ ਜਿਵੇਂ ਸਾਡੇ ਹਲਕਾ ਅੰਚੁਰਾ ਦੇ ਬਲਬੀਰ ਸਿੰਘ ਪੰਨੂ ਜੀ ਨੇ ਉਹਨਾਂ ਨੇ ਵੀ ਸਖਤ ਉਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਉਹਨਾਂ ਦੀਆਂ ਲਿਹਾਂ ਤੇ ਚਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਚੀਜ਼ ਤੇ ਮਤੇ ਜਿਹੜੇ ਪਾਈ ਜਾਣ ਕਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ ਉਹ ਨਹੀਂ ਦਵਾਈਆਂ ਲੈ ਸਕਦੇ ਤੇ ਦਵਾਈਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ ਦਵਾਈਆਂ ਲੈ ਸਕਦੇ ਉਹਦਾ ਜਿਹੜਾ ਬਿੱਲ ਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ ਕਿਸੇ ਨੂੰ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਜੋ ਵੀ ਲੋੜ ਆ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ ਆਪਣੇ ਦੇਖੋ ਹਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਆ ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ ਵਿੱਚ ਮੈਡੀਕਲ ਸਟੋਰ ਆ ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬੰਦਾ ਉਹਦਾ ਬਸ ਇਹੀ ਇੱਕ ਮਕਸਦ ਦੀ ਕਿ ਲੋਕਾਂ ਦੀ ਸੇਵਾ ਕਰਨਾ ਆਪਾਂ ਗੱਲ ਵੀ ਆ ਹੁਣ ਦੇਖੋ ਹੌਲੀ ਹੌਲੀ ਕਰੀ ਜਾਂਦੇ ਸਭ ਕੁਝ ਉਹਦੇ ਦੀ ਸਰਵਿਸ ਕੋਈ ਦੇਖਣਾ ਹਾਂਜੀ ਤੇ ਹੋਰ ਡਿਫੈਂਸੀ ਦਾ ਕੰਮ ਵੀ ਸ਼ੁਰੂ ਕਰਉਣਾ ਔਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ ਬਾਬੂ ਜੀ ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਹਾਂਜੀ ਉਹਦੇ ਜੇ ਤੇ ਹੁਣ ਚ ਕੀ ਅੰਤਰ ਲੱਗਦਾ ਤੁਹਾਨੂੰ ਹਾਂਜੀ ਮੈਨੂੰ ਉਹਦੇ ਅੰਦਰ ਸਰਪੰਚ ਖਲੋ ਮੈਂ ਖਲੋਤਾ ਨਹੀਂ ਮੈਂ ਨਹੀਂ ਮੈਂ ਰਹਾਂਗਾ ਕੋਈ ਪੁੱਤੇ ਨਹੀਂ ਆਣਗੇ ਸਰਪੰਚ ਇਹ ਮੇਰੀ ਹੋਰ ਮਦਦ ਕੀਤੀ ਹੈ ਮੈਂ ਅਕਲ ਦੀ ਹਾਂ ਤੇ ਕੀ ਆ ਵਿਸ਼ੇ ਨੇ ਹੁੰਦੇ ਆ ਜੀ ਬਹੁਤ ਵਧੀਆ ਮਤੇ ਪਾਏ ਜੋ ਵੀ ਸਾਡੇ ਵੀਰ ਨੇ ਪਾਏ ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਜੀ ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸੁਧਾਰ ਸਕਣਗੇ ਪਿੰਡ ਨੂੰ ਬਿਲਕੁਲ ਜੀ ਸੁਧਾਰ ਸਕਣਗੇ ਸੜਕਾਂਗੇ ਮੈਂ ਤਾਂ ਕਹਿੰਦਾ ਕਿ ਹਰਕ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਉਹ ਵੀ ਵੀਰ ਸੜਕ ਨੇ ਦਿੱਤੀਆਂ ਮੈਡੀਕਲ ਦੀਆਂ ਦੱਸੀਆਂ ਬਹੁਤ ਵਧੀਆ ਤਰੀਕਾ ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ ਦੀ ਵੀ ਹਮਦਰਦੀ। ਬਿਲਕੁਲ ਜੀ ਹਰ ਇੱਕ ਪਿੰਡ 'ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਕਿਉਂਕਿ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਪਿੰਡ ਦੀ ਭਲਾਈ ਹੋ ਸਕਦੀ ਆ ਜ਼ਰੂਰ ਪੈਣੇ ਚਾਹੀਦੇ ਉਸ ਵਿੱਚ। ਉਪਰਾਲਾਵਾ ਹਰ ਇੱਕ ਪਿੰਡ ਦੇ ਵਿੱਚ ਅਗਰ ਇਦਾਂ ਦਾ ਸਰਪੰਚ ਹੋਵੇਗਾ ਤੇ ਪਿੰਡ ਜ਼ਰੂਰ ਤਰੱਕੀ ਕਰੇਗਾ। ਮੈਂ 100% ਨਸਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ। ਪਿੰਡ ਵਾਸੀਆਂ ਦਾ ਕਿੰਨਾ ਕੁ ਸਹਿਯੋਗ ਹੈ? ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ।